GIDARBAHA ਦੇ ਨੇੜਲੇ ਪਿੰਡ ਫਕਰਸਰ ਥੇੜੀ ਵਿੱਚ ਕੈਬਨਿਟ ਮੰਤਰੀ ਬੀਬਾ ਬਲਜੀਤ ਕੌਰ ਦੇ ਵੱਲੋਂ ਸਰਵ ਸਿੱਖਿਆ ਅਭਿਆਨ ਤਹਿਤ ਸਕੂਲ ਵਿੱਚ ਉਦਘਾਟਨ ਕਰਨ ਆਉਣਾ ਸੀ, ਪਰ ਜਦੋਂ ਹੀ ਉਹਨਾਂ ਨੂੰ ਇਸ ਗੱਲ ਦੀ ਭਿਣਕ ਲੱਗ ਗਈ ਕਿ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਉੱਥੇ ਤਿਆਰ ਬੈਠੇ ਹਨ, ਤਾਂ ਉਹ ਉਦਘਾਟਨ ਕਰਨ ਦੇ ਲਈ ਉੱਥੇ ਆਏ ਹੀ ਨਹੀਂ, ਸਗੋਂ ਇੱਕ ਆਮ ਵਿਅਕਤੀ ਨੇ ਹੀ ਉਦਘਾਟਨ ਕਰ ਦਿੱਤਾ। ਇਸ ਮੌਕੇ ਤੇ ਕਿਸਾਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਕੈਬਨਿਟ ਮੰਤਰੀ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਪੁਰਾਣੀਆਂ ਬਿਲਡਿੰਗਾਂ ਨੂੰ 200-300 ਰੁਪਏ ਦਾ ਰੰਗ ਮਾਰ ਕੇ ਇਹ ਉਦਘਾਟਨ ਕਰ ਰਹੇ ਹਨ ਅਤੇ ਆਪਣਾ ਨਾਮ ਚਮਕਾ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਭਗੌੜੀ ਸਰਕਾਰ ਹੈ ਅਤੇ ਮੰਤਰੀ ਆਪ ਵੀ ਭਗੌੜੇ ਹੋ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਕੇਂਦਰ ਸਰਕਾਰ ਨਾਲ ਮਿਲ ਕੇ ਕੰਮ ਕਰ ਰਹੀ ਹੈ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਝੰਡੀਆਂ ਲੈ ਕੇ ਆਏ ਸੀ, ਮੰਤਰੀ ਬਲਜੀਤ ਕੌਰ ਦਾ ਵਿਰੋਧ ਕਰ ਰਹੇ ਸੀ।
ਹਾਂਜੀ, ਮੈਂ ਨਾਨਕ ਸਿੰਘ, ਬਲਾਕ ਪ੍ਰਧਾਨ ਗਿੱਦੜਬਾਹਾ ਬੀਕੇਯੂ ਖੋਸਾ। ਸਾਡਾ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਵੀ ਗਈ ਆ ਕਿ ਜਿੱਥੇ ਵੀ ਇਹਨਾਂ ਦਾ ਇਹ ਮੰਤਰੀ ਜਾਂ ਐਮਐਲਏ ਆਉਣਗੇ, ਇਹਨਾਂ ਦਾ ਪਿੰਡ ਪਿੰਡ ਇਸੇ ਤਰ੍ਹਾਂ ਜਿਹੜਾ ਵਿਰੋਧ ਆ ਕੀਤਾ ਜਾਊਗਾ। ਤਾਂ ਸਾਡੇ ਵੀ ਜਿਹੜਾ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ 'ਚ ਉਦਘਾਟਨ ਕਰ ਰਹੇ ਆ ਪੁਰਾਣੀਆਂ ਕੰਧਾਂ ਨੂੰ ਹੀ ਰੰਗ ਰੋਗਨ ਕਰ ਕਰਕੇ, ਉਸੇ ਲੜੀ ਤਹਿਤ ਹੀ ਸਾਡੇ ਪਿੰਡ ਵੀ ਅੱਜ ਮੈਡਮ ਨੇ ਆਉਣਾ ਸੀ, ਤਾਂ ਅਸੀਂ ਉਹਨਾਂ ਦਾ ਵਿਰੋਧ ਕਰਨ ਵਾਸਤੇ ਇੱਥੇ ਪਹੁੰਚੇ, ਸਵਾਲ ਜਵਾਬ ਕਰਨੇ ਸੀ, ਤਾਂ ਉਹ ਜਿਹੜਾ ਇਹ ਪ੍ਰੋਗਰਾਮ ਤੇ ਨਹੀਂ ਪਹੁੰਚੇ ਮੈਡਮ ਇੱਥੇ। ਉਹ ਭੰਗੌੜੇ ਹੋ ਗਏ, ਇੱਥੋਂ ਆਏ ਨਹੀਂ ਅੱਜ।
ਅੱਗੇ ਕੀ ਰਣਨੀਤੀ ਰਹੂਗੀ ਤੁਹਾਡੀ ਜੀ ਇਸ ਤਰੀਕੇ ਨਾਲ?
ਅੱਗੇ ਵੀ ਰਣਨੀਤੀ ਸਾਡੀ ਇਹੀ ਹੈ, ਕਿੱਥੇ ਵੀ ਹੁਣ ਤਾਂ ਚਲੋ ਹਾੜ੍ਹੀ ਦੀ ਰੁੱਤ ਸੀਗੀ, ਜਿਵੇਂ ਸਾਡੀ ਗਿਣਤੀ ਘੱਟ ਆ, ਤਾਂ ਇਦੋਂ ਅੱਗੇ ਜਿੱਥੇ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਾਂਗੇ, ਇਹਨਾਂ ਨੂੰ ਸਵਾਲ ਜਵਾਬ ਕਰਾਂਗੇ। ਜਿਹੜਾ ਸਾਡਾ ਸਮਾਨ ਉੱਥੋਂ ਬਹੁਤ ਵੱਡੀ ਪੱਧਰ ਤੇ ਇਹਨਾਂ ਨੇ ਚੋਰੀ ਕਰਵਾਇਆ, ਤਾਂ ਜਿਹੜਾ ਬੀਜੇਪੀ ਦੀ ਝੋਲੀ 'ਚ ਬੈਠੇ ਆ ਇਹ। ਦੂਜਾ ਜਿਹੜਾ ਇਹਨਾਂ ਨੇ ਹੁਣ ਨਵੇਂ-ਨਵੇਂ ਫਰਮਾਨ ਜਾਰੀ ਕਰ ਰਹੇ ਆ, ਜਿਹੜਾ ਹਾਈਬ੍ਰਿਡ ਝੋਨੇ ਨੂੰ ਬੈਨ ਕੀਤਾ ਇਹਨਾਂ ਨੇ, ਉਹਦੇ ਸੰਬੰਧ ਵਿੱਚ ਵੀ ਅਸੀਂ ਇਹਨਾਂ ਨੂੰ ਘੇਰਨਾ, ਕਿਉਂਕਿ ਜਿਹੜਾ ਹਾਈਬ੍ਰਿਡ ਬੀਜ ਆ ਸੈਂਟਰ ਵੱਲੋਂ ਮਨਜ਼ੂਰ ਕੀਤਾ ਹੋਇਆ ਇਹ, ਤਾਂ ਜਿਹੜਾ 4-4 ਨੰਬਰ ਪਾਣੀ ਆ ਉੱਤੇ ਹੋਰ ਆ ਜਿਹੜੀ ਫਸਲ ਨਹੀਂ ਕੋਈ ਬੀਜੀ ਜਾ ਸਕਦੀ, ਤਾਂ ਉਹਦੀ ਇਹਨਾਂ ਨੇ ਬੈਨ ਕਰ ਛੱਡਿਆ। ਉਹਦੇ ਵਾਸਤੇ ਵੀ ਅਸੀਂ ਜਿਹੜਾ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲ ਜਵਾਬ ਕਰਨੇ ਆ ਜਥੇਬੰਦੀਆਂ ਵੱਲੋਂ, ਇਹਨਾਂ ਨੂੰ ਇਸੇ ਤਰ੍ਹਾਂ ਹੀ ਘੇਰਿਆ ਜਾਊਗਾ।
GIDARBAHA ਦੇ ਨੇੜਲੇ ਪਿੰਡ ਫਕਰਸਰ ਥੇੜੀ ਵਿੱਚ ਕੈਬਨਿਟ ਮੰਤਰੀ ਬੀਬਾ ਬਲਜੀਤ ਕੌਰ ਦੇ ਵੱਲੋਂ ਸਰਵ ਸਿੱਖਿਆ ਅਭਿਆਨ ਤਹਿਤ ਸਕੂਲ ਵਿੱਚ ਉਦਘਾਟਨ ਕਰਨ ਆਉਣਾ ਸੀ, ਪਰ ਜਦੋਂ ਹੀ ਉਹਨਾਂ ਨੂੰ ਇਸ ਗੱਲ ਦੀ ਭਿਣਕ ਲੱਗ ਗਈ ਕਿ ਕਿਸਾਨ ਉਹਨਾਂ ਦਾ ਵਿਰੋਧ ਕਰਨ ਲਈ ਉੱਥੇ ਤਿਆਰ ਬੈਠੇ ਹਨ, ਤਾਂ ਉਹ ਉਦਘਾਟਨ ਕਰਨ ਦੇ ਲਈ ਉੱਥੇ ਆਏ ਹੀ ਨਹੀਂ, ਸਗੋਂ ਇੱਕ ਆਮ ਵਿਅਕਤੀ ਨੇ ਹੀ ਉਦਘਾਟਨ ਕਰ ਦਿੱਤਾ। ਇਸ ਮੌਕੇ ਤੇ ਕਿਸਾਨਾਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਕੈਬਨਿਟ ਮੰਤਰੀ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਚੁੱਕੇ ਹਨ।
ਉਹਨਾਂ ਨੇ ਕਿਹਾ ਕਿ ਪੁਰਾਣੀਆਂ ਬਿਲਡਿੰਗਾਂ ਨੂੰ 200-300 ਰੁਪਏ ਦਾ ਰੰਗ ਮਾਰ ਕੇ ਇਹ ਉਦਘਾਟਨ ਕਰ ਰਹੇ ਹਨ ਅਤੇ ਆਪਣਾ ਨਾਮ ਚਮਕਾ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਭਗੌੜੀ ਸਰਕਾਰ ਹੈ ਅਤੇ ਮੰਤਰੀ ਆਪ ਵੀ ਭਗੌੜੇ ਹੋ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਕਾਰ ਕੇਂਦਰ ਸਰਕਾਰ ਨਾਲ ਮਿਲ ਕੇ ਕੰਮ ਕਰ ਰਹੀ ਹੈ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਝੰਡੀਆਂ ਲੈ ਕੇ ਆਏ ਸੀ, ਮੰਤਰੀ ਬਲਜੀਤ ਕੌਰ ਦਾ ਵਿਰੋਧ ਕਰ ਰਹੇ ਸੀ?
ਹਾਂਜੀ, ਮੈਂ ਨਾਨਕ ਸਿੰਘ, ਬਲਾਕ ਪ੍ਰਧਾਨ ਗਿੱਦੜਬਾਹਾ ਬੀਕੇਯੂ ਖੋਸਾ। ਸਾਡਾ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਵੀ ਗਈ ਆ ਕਿ ਜਿੱਥੇ ਵੀ ਇਹਨਾਂ ਦਾ ਇਹ ਮੰਤਰੀ ਜਾਂ ਐਮਐਲਏ ਆਉਣਗੇ, ਇਹਨਾਂ ਦਾ ਪਿੰਡ ਪਿੰਡ ਇਸੇ ਤਰ੍ਹਾਂ ਜਿਹੜਾ ਵਿਰੋਧ ਹੈ ਕੀਤਾ ਜਾਊਗਾ। ਤਾਂ ਸਾਡੇ ਵੀ ਜਿਹੜਾ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਸਕੂਲਾਂ 'ਚ ਉਦਘਾਟਨ ਕਰ ਰਹੇ ਆ ਪੁਰਾਣੀਆਂ ਕੰਧਾਂ ਨੂੰ ਹੀ ਰੰਗ ਰੋਗਨ ਕਰ ਕਰਕੇ, ਉਸੇ ਲੜੀ ਤਹਿਤ ਹੀ ਸਾਡੇ ਪਿੰਡ ਵੀ ਅੱਜ ਮੈਡਮ ਨੇ ਆਉਣਾ ਸੀ, ਤਾਂ ਅਸੀਂ ਉਹਨਾਂ ਦਾ ਵਿਰੋਧ ਕਰਨ ਵਾਸਤੇ ਇੱਥੇ ਪਹੁੰਚੇ, ਸਵਾਲ ਜਵਾਬ ਕਰਨੇ ਸੀ, ਤਾਂ ਉਹ ਜਿਹੜਾ ਇਹ ਪ੍ਰੋਗਰਾਮ ਤੇ ਨਹੀਂ ਪਹੁੰਚੇ ਮੈਡਮ ਇੱਥੇ। ਉਹ ਭੰਗੌੜੇ ਹੋ ਗਏ ਇੱਥੋਂ, ਆਏ ਨਹੀਂ ਅੱਜ।
ਅੱਗੇ ਕੀ ਰਣਨੀਤੀ ਰਹੂਗੀ ਤੁਹਾਡੀ ਜੀ ਇਸ ਤਰੀਕੇ ਨਾਲ?
ਅੱਗੇ ਵੀ ਰਣਨੀਤੀ ਸਾਡੀ ਇਹੀ ਹੈ, ਕਿੱਥੇ ਵੀ ਹੁਣ ਤਾਂ ਚਲੋ ਹਾੜ੍ਹੀ ਦੀ ਰੁੱਤ ਸੀਗੀ, ਜਿਵੇਂ ਸਾਡੀ ਗਿਣਤੀ ਘੱਟ ਆ, ਤਾਂ ਇਦੋਂ ਅੱਗੇ ਜਿੱਥੇ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ ਤਾਂ ਅਸੀਂ ਵੱਡੀ ਗਿਣਤੀ ਦੇ ਵਿੱਚ ਪਹੁੰਚਾਂਗੇ, ਇਹਨਾਂ ਨੂੰ ਸਵਾਲ ਜਵਾਬ ਕਰਾਂਗੇ। ਜਿਹੜਾ ਸਾਡਾ ਸਮਾਨ ਉੱਥੋਂ ਬਹੁਤ ਵੱਡੀ ਪੱਧਰ ਤੇ ਇਹਨਾਂ ਨੇ ਚੋਰੀ ਕਰਵਾਇਆ, ਤਾਂ ਜਿਹੜਾ ਬੀਜੇਪੀ ਦੀ ਝੋਲੀ 'ਚ ਬੈਠੇ ਆ ਇਹ। ਦੂਜਾ ਜਿਹੜਾ ਇਹਨਾਂ ਨੇ ਹੁਣ ਨਵੇਂ-ਨਵੇਂ ਫਰਮਾਨ ਜਾਰੀ ਕਰ ਰਹੇ ਆ, ਜਿਹੜਾ ਹਾਈਬ੍ਰਿਡ ਝੋਨੇ ਨੂੰ ਬੈਨ ਕੀਤਾ ਇਹਨਾਂ ਨੇ, ਉਹਦੇ ਸੰਬੰਧ ਵਿੱਚ ਵੀ ਅਸੀਂ ਇਹਨਾਂ ਨੂੰ ਘੇਰਨਾ, ਕਿਉਂਕਿ ਜਿਹੜਾ ਹਾਈਬ੍ਰਿਡ ਬੀਜ ਆ ਸੈਂਟਰ ਵੱਲੋਂ ਮਨਜ਼ੂਰ ਕੀਤਾ ਹੋਇਆ ਇਹ, ਤਾਂ ਜਿਹੜਾ 4-4 ਨੰਬਰ ਪਾਣੀ ਆ ਉੱਤੇ ਹੋਰ ਜਿਹੜੀ ਫਸਲ ਨਹੀਂ ਕੋਈ ਬੀਜੀ ਜਾ ਸਕਦੀ, ਤਾਂ ਉਹਦੀ ਇਹਨਾਂ ਨੇ ਬੈਨ ਕਰ ਛੱਡਿਆ। ਉਹਦੇ ਵਾਸਤੇ ਵੀ ਅਸੀਂ ਜਿਹੜਾ ਇਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਸਵਾਲ ਜਵਾਬ ਕਰਨੇ ਆ ਜਥੇਬੰਦੀਆਂ ਵੱਲੋਂ, ਇਹਨਾਂ ਨੂੰ ਇਸੇ ਤਰ੍ਹਾਂ ਹੀ ਘੇਰਿਆ ਜਾਊਗਾ।